ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਰਵਨੀਤ ਕੌਰ ਸਿੱਧੂ, ਸਕੂਲ ਆਫ ਐਮੀਨੈਂਸ ਫਗਵਾੜਾ ਵਿੱਚ ਸਾਇੰਸ ਮਿਸਟਰਸ ਹਾਂ। ਅੱਜ ਸਕੂਲ 'ਚ ਸਾਨੂੰ ਟੀਚਰਸ ਨੂੰ ਸਨਮਾਨਿਤ ਕੀਤਾ ਗਿਆ, ਅਵਾਰਡ ਆਫ ਆਨਰਸ ਦਿੱਤੇ ਗਏ ਬਾਈ ਲਾਇੰਸ ਕਲੱਬ ਫਗਵਾੜਾ ਚੈਂਪੀਅਨ। ਸੋ ਅਸੀਂ ਤਹਿ ਦਿਲੋਂ ਸਭ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸਾਨੂੰ ਇਹ ਸਾਡੇ ਐਫਰਟਸ ਨੂੰ ਪਛਾਣਿਆ ਗਿਆ ਤੇ ਅ, ਅਸੀਂ ਉਹਨਾਂ ਨੂੰ ਪੂਰਾ ਅਸ਼ੋਰ ਕਰਦੇ ਹਾਂ ਕਿ ਅ, ਇਸ ਤੋਂ ਬਾਅਦ ਵੀ ਅਸੀਂ ਹੋਰ ਮਿਹਨਤ ਕਰਾਂਗੇ ਔਰ ਅਸੀਂ ਇਹ ਅਵਾਰਡ ਦੇ ਪੂਰੇ ਖਰੇ ਉਤਰਾਂਗੇ। Thank you.
ਅੱਜ ਸਕੂਲ ਆਫ ਆਫ ਐਮੀਨੈਂਸ ਆ ਕੇ ਸਾਡੇ ਲਾਇੰਸ ਕਲੱਬ ਫਗਵਾੜਾ ਚੈਂਪੀਅਨ ਵੱਲੋਂ ਇੱਕ ਪ੍ਰੋਜੈਕਟ ਕੀਤਾ ਗਿਆ। ਇਹ 'ਚ ਸਕੂਲ ਦੇ ਪੰਜ ਟੀਚਰ ਸਾਹਿਬਾਨਾਂ ਦਾ ਅੱਜ ਅਸੀਂ ਸਨਮਾਨ ਕੀਤਾ। ਮੈਨੂੰ ਇਸ ਅਵਸਰ ਪਾ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ। ਜੋ ਸਾਡੀ ਜਿਹੜੀ ਕਲੱਬ ਹੈ ਫਗਵਾੜਾ ਚੈਂਪੀਅਨ, ਤੁਸੀਂ ਦੇਖਦੇ ਆ ਅਖਬਾਰਾਂ 'ਚ ਸ਼ਾਇਦ ਬੜੇ ਅੱਛੇ ਅੱਛੇ ਪ੍ਰੋਜੈਕਟ ਕਰ ਰਹੀ ਆ। ਅੱਜ ਸਕੂਲੇ ਜਾ ਕੇ ਇਸ ਸਕੂਲ ਦਾ ਵੀ ਇੱਕ ਜਿਹੜਾ ਸਕੂਲ ਆਫ ਐਮੀਨੈਂਸ ਦਾ ਬੜਾ ਨਾਮ ਹੈ, ਇਹਨਾਂ ਦਾ ਵੀ ਬੜਾ ਕਰ ਰਿਹਾ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਨਾ ਤੁਹਾਨੂੰ ਸਨਮਾਨ ਕਰਨ ਦਾ ਮੌਕਾ ਦਿੱਤਾ ਨਾ ਸਾਨੂੰ ਅੱਜ। ਔਰ ਪੂਰੀ ਕਲੱਬ ਦਾ, ਫਗਵਾੜਾ ਚੈਂਪੀਅਨ ਦਾ ਵੀ ਮੈਂ ਧੰਨਵਾਦ ਹੈ, ਜਿਨ੍ਹਾਂ ਨੇ ਅੱਜ ਇਹ ਅੱਛਾ ਪ੍ਰੋਜੈਕਟ ਕੀਤਾ, ਅੱਛਾ ਉਪਰਾਲਾ ਕੀਤਾ। ਅਸੀਂ ਇਹੀ ਆਸ ਕਰਦੇ ਹਾਂ, ਮੈਂ ਇਹੀ ਆਸ ਕਰਦਾ ਫਗਵਾੜਾ ਚੈਂਪੀਅਨ ਤੋਂ ਕਿ ਇੱਦਾਂ ਦੇ ਲਗਾਤਾਰ ਪ੍ਰੋਜੈਕਟ ਕਰਦੇ ਰਹਿਣਗੇ ਔਰ ਆਪਣੇ ਚੈਂਪੀਅਨ ਦਾ ਨਾਮ ਚੈਂਪੀਅਨ ਹੀ ਰੱਖਣਗੇ। Thank you.